ਕਿੰਨੀ ਸ਼ਰਧਾ ਵੇਖੋ, ਪੈਰਾਂ ਤੇ ਖੜ ਕੇ ਲੇਡੀਜ਼ ਨੇ ਟੋਕਰੇ ਅੱਗੇ ਰੱਖਿਆ, ਚੱਲਦੇ ਪਾਣੀ 'ਚ ਖੜੇ ਰਹਿਣਾ ਲੰਮਾ ਟਾਈਮ।
ਵਾਹ। ਇੱਕ ਉਹ ਮਾਂ ਸੀ ਜਿਹੜੀ ਠੰਡੇ ਬੁਰਜ ਦੇ ਉੱਤੇ ਹਨਾ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੀ ਸੀ।
ਹਾਂਜੀ ਹਾਂਜੀ ਹਾਂਜੀ, ਕਿਉਂ ਨਹੀਂ, ਕਿਉਂ ਨਹੀਂ, ਬਿਲਕੁਲ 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 ਬਿਲਕੁਲ
ਇੱਕ ਇਹ ਮਾਵਾਂ ਨੇ, ਭੈਣਾਂ ਨੇ ਜਿਹੜੀਆਂ ਹਨਾ ਸੂਰਜ ਨੂੰ ਅਰਘ ਦੇਣ ਲਈ ਪਾਣੀ 'ਚ ਖੜੀਆਂ ਨੇ, ਬਿਲਕੁਲ ਸੇਮ ਜਿਹੀ ਨਹੀਂ ਫੀਲਿੰਗ ਆਂਦੀ ਜੀ।
ਬਿਲ ਬਿਲਕੁਲ। ਮਾਤਾ ਸਾਡੀ ਸੀ, ਕੁਰਬਾਨੀ ਦਿੱਤੀ ਉਹਨਾਂ ਨੇ, ਤੇ ਇਹ ਵੀ ਨਾਰੀ ਦਾ ਰੂਪ ਹੈ, ਇਹ ਵੀ ਮਾਤਾਵਾਂ ਨੇ, ਭੈਣਾਂ ਨੇ। ਉਹ ਛੋਟੀ ਹੈ ਤਾਂ ਭੈਣ ਆ, ਵੱਡੀ ਆ ਤਾਂ ਵੱਡੀ ਭੈਣ ਕਹਿ ਲਓ, ਜੇ ਉਸ ਤੋਂ ਵੀ ਵੱਡੀ ਆ ਮੇਰੇ ਵਾਂਗੂ ਆ ਤਾਂ ਉਹ ਵੇਖੋ ਜੀ, ਇੱਕ ਤਾਂ ਇਹਨਾਂ ਦੇ ਗੀਤ ਚੱਲਦੇ ਆ, ਚਲੋ ਸਾਡੀ ਸਮਝ ਤਾਂ ਨਹੀਂ ਆਉਂਦਾ, ਪਰ ਉਹ ਮਈਆ ਮਈਆ ਕਰਕੇ ਜਦੋਂ ਕਰਦੇ ਆ ਤਾਂ ਪਤਾ ਲੱਗਦਾ ਵੀ ਮਾਂ ਦੇ ਉੱਪਰ ਗੀਤ ਹੈ।
ਹੂੰ ਜੀ, ਹਾਂਜੀ, ਥੋੜੀ ਬਹੁਤ ਸਮਝ ਆ ਗਈ ਹੋਣੀ ਕਿ ਨਹੀਂ? ਹਾਂ, ਪਰ ਉਹਦੀ ਧੁਨ, ਉਹਦਾ ਉਹਦਾ ਇਮੋਸ਼ਨ ਸਮਝ ਆ ਜਾਂਦਾ।
ਤੁਹਾਨੂੰ ਸਮਝ ਬਿਲਕੁਲ ਬਿਲਕੁਲ ਜੀ,
ਮਤਲਬ ਭਾਵਨਾਵਾਂ ਦੀ ਕੋਈ ਲੈਂਗੁਏਜ ਨਹੀਂ ਹੁੰਦੀ, ਧਰਮ ਦੀ ਕੋਈ ਲੈਂਗੁਏਜ ਨਹੀਂ ਹੁੰਦੀ।
ਕੋਈ ਲੈਂਗੁਏਜ ਨਹੀਂ, ਬਹੁਤ ਰਿਸਪੈਕਟ ਮਿਲਦੀ ਹੈ। ਰਾਤੀ ਮੈਡਮ ਆਈ ਆ, ਮੈਨੂੰ ਡੱਬਾ ਦੇ ਕੇ ਗਈ ਆ ਮਠਿਆਈ ਦਾ, ਮੈਨੂੰ ਬਾਣੇ ਦੇ ਕੇ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ, ਰਿਸਪੈਕਟਫੁੱਲ ਆ।
ਅੱਛਾ, ਵਾਹ ਜੀ ਵਾਹ। ਫਿਰ ਤੁਹਾਨੂੰ ਪ੍ਰਸ਼ਾਦ ਵਗੈਰਾ ਦਿੰਦੇ ਨੇ ਵਾਕੇ ਕਿ ਲਓ ਜੀ?
ਨਹੀਂ, ਪ੍ਰਸ਼ਾਦ ਪ੍ਰਸ਼ਾਦ ਪ੍ਰਸ਼ੂਦ ਤੇ ਕੋਈ ਨਹੀਂ ਦਿੰਦੇ, ਕੰਜੂਸ ਨੇ ਇਸ ਗੱਲੋਂ ਦੇ। ਇਹ ਤਾਂ ਕੋਲ ਮੇਰੇ ਚਾਹ ਪੀ, ਕੋਲ ਚਾਹ ਪੀ ਜਾਂਦਾ, ਕਦੀ ਇਹ ਨਹੀਂ ਕਹਿੰਦੇ ਬਾਬਾ ਜੀ ਚਾਹ ਪੀ ਲਓ। ਇਹਦੇ 'ਚ ਕੋਈ ਦੋ ਰਾਏ ਨਹੀਂ। ਵੇਖੋ ਜੀ, ਆਪਾਂ ਇਨਸਾਨ ਆ, ਇਨਸਾਨੀਅਤ ਦੇ ਨਾਤੇ ਆਪਾਂ ਸਭ ਨੂੰ ਪਿਆਰ ਕਰਨਾ। ਸਾਨੂੰ ਸਾਡੇ ਗੁਰੂ ਵੀ ਕਹਿ ਗਏ ਨੇ ਕਿ ਸਭ ਨਾਲ ਪਿਆਰ ਕਰੋ, ਚਾਹੇ ਉਹ ਕਿਸੇ ਵੀ ਧਰਮ ਦਾ, ਸਭ ਨਾਲ ਪਿਆਰ ਕੀਤਾ ਸਾਡੇ ਗੁਰੂਆਂ ਨੇ, ਸਾਨੂੰ ਉਹੀ ਸਿੱਖ ਮਿਲੀ, ਅਸੀਂ ਵੀ ਕਰਾਂਗੇ। ਵੇਖੋ ਜੀ, ਐਡਾ ਵੱਡਾ ਸਿਟੀ ਹੈ, ਛਿੱਟ ਪੁੱਟ ਘਟਨਾਵਾਂ ਨੂੰ ਛੱਡ ਕੇ ਇੱਕ ਉਹ ਐਡਾ ਵੱਡਾ ਸਿਟੀ ਤੋਂ ਕੋਈ ਮਾੜੀ ਮੋਟੀ ਗੱਲਾਂ ਤਾਂ ਹੋ ਹੀ ਜਾਂਦੀਆਂ, ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਸਾਰਿਆਂ ਨੂੰ ਮਾੜਾ ਕਹੀਏ ਤੇ ਇਹ ਤਾਂ ਬਹੁਤ ਮਾੜੀ ਗੱਲ ਆ। ਇਹ ਸਾਨੂੰ ਕਦੀ ਮਾੜਾ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਨਹੀਂ ਕਹਿੰਦੇ ਹੈਗੇ।
ਵਾਹ ਜੀ ਵਾਹ। ਤਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਛਠ ਮਹਾਪਰਵ ਜਿਹੜਾ ਹੈ ਆ ਚੁੱਕਿਆ ਹੈ ਤੇ ਉਸ ਦੀ ਸ਼ਾਪਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਲੁਧਿਆਣੇ ਦੀਆਂ ਤਸਵੀਰਾਂ ਨੇ, ਕੁਝ ਲੋਕ ਆਪਣੇ ਵੱਲੋਂ ਸੇਵਾ ਕਰ ਰਹੇ ਨੇ। ਤਾਂ ਦੱਸ ਦਈਏ ਕਿ ਅਨੋਖੀ ਤਸਵੀਰ ਵੀ ਹੈ, ਇੱਥੇ ਆਪਣੇ ਸਰਦਾਰ ਜੀ ਵੀ ਪਹੁੰਚੇ ਹੋਏ ਨੇ। ਹਰ ਸਾਲ ਕਹਿੰਦੇ ਨੇ ਕਿ ਮੈਂ ਆਨਾ ਇੱਥੇ ਦੇਖਣ ਲਈ, ਤੇ ਕਿਤੇ ਨਾ ਕਿਤੇ ਸ਼ਰਧਾ ਦੀ ਇੱਕ ਅਨੋਖੀ ਤਸਵੀਰ ਵੀ ਦੇਖਣ ਨੂੰ ਮਿਲਦੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਵਰਨ ਸਿੰਘ ਨਾਂ ਹੈ ਜੀ ਮੇਰਾ।
ਜੀ
ਤੇ ਸਵਾਲ ਤੁਹਾਡਾ ਵੀ ਪਿਛਲੇ ਸਾਲ ਵਾਲਾ ਹੀ ਆ ਤੇ ਜਵਾਬ ਵੀ ਰਟਿਆ ਰਟਾਇਆ ਕਿ ਸੋਹਣੀਆਂ ਰੌਣਕਾਂ ਲੱਗੀਆਂ, ਵੇਖਣ ਨੂੰ ਵਧੀਆ ਲੱਗਦਾ, ਸਾਰੇ ਪਾਸੇ ਚੰਗਾ ਹੈ।
ਜੀ ਜੀ, ਵਾਹ। ਅੱਛਾ, ਤੁਸੀਂ ਇੰਨੇ ਸਾਲਾਂ ਤੋਂ ਆ ਰਹੇ ਹੋ, ਕੀ ਅਨੋਖੀ ਚੀਜ਼ ਦੇਖਦੇ ਹੋ?
ਬਸ ਇਹਨਾਂ ਦੀ ਏਕਤਾ ਹੀ ਲੱਗਦੀ ਆ ਮੈਨੂੰ ਤਾਂ ਸਭ ਤੋਂ ਵੱਡੀ, ਤੇ ਕੋਈ ਹੁੜਦੰਗਬਾਜ਼ੀ ਨਹੀਂ ਵੇਖਣ ਨੂੰ ਮਿਲੀ, ਤੇ ਬੜੇ ਅਮਨ ਚੈਨ ਨਾਲ ਤਿਉਹਾਰ ਮਨਾਉਂਦੇ ਨੇ, ਵਧੀਆ।
ਅੱਛਾ ਅੱਛਾ ਅੱਛਾ, ਤੇ ਕੋਈ ਵਧੀਆ ਹੀ ਹੈ ਜੀ।
ਤੇ ਕੁੱਲ ਮਿਲਾ ਕੇ ਵਧੀਆ ਹੀ ਆ ਇਹਨਾਂ ਦਾ, ਮੈਨੂੰ ਤਾਂ ਵਧੀਆ ਲੱਗਿਆ ਵੀ ਕੋਈ ਇਹੋ ਜਿਹੀ ਗੱਲ ਨਹੀਂ।
ਜਿਵੇਂ ਮੇਲਾ ਲੱਗਿਆ ਹੋਇਆ ਹੈ ਨਾ, ਸਾਰੇ ਜਣੇ ਸ਼ਾਪਿੰਗ ਕਰ ਰਹੇ ਆ, ਤੇ ਮੈਂ ਦੇਖਿਆ ਮੈਡਮ ਉੱਥੇ ਕਿਸੇ ਕਿਸੇ ਨੂੰ ਨਾ ਟੋਕਰੇ ਸਜਾ ਕੇ ਦੇ ਰਹੇ ਹੈ, ਹਨਾ, ਉਹ ਆਪ ਨਹੀਂ ਰੱਖਦੇ ਵਰਤ ਪਰ ਅਗਲੇ ਦੇ ਰਹੇ ਆ।
ਬਿਲਕੁਲ ਬਿਲਕੁਲ ਦੇ ਰਹੇ ਦੇ ਰਹੇ
ਕੀ ਲੱਗਦਾ ਇਹ ਭਾਵਨਾਵਾਂ ਕਿੰਨੀਆਂ ਕੁ ਵੱਡੀਆਂ ਨੇ?
ਭਾਵਨਾ। ਬਿਲਕੁਲ ਜੀ, ਇਹ ਜਿਸ ਤਰ੍ਹਾਂ ਤੁਸੀਂ ਕਿਹਾ ਭਾਵਨਾ, ਇਹ ਭਾਵਨਾਵਾਂ ਦੀਆਂ ਆਪਸੀ ਜੁੜੀਆਂ ਹੋਈਆਂ ਨੇ ਤੇ ਉਹਦੇ ਕਰਕੇ ਇਹਨਾਂ ਦਾ ਆਪਸੀ ਪਿਆਰ ਆ ਖਾਸਾ ਆ।
ਜੀ
ਵੇਖ ਹੀ ਰਹੇ ਜੋ ਆ ਸਾਰੀਆਂ ਬੀਬੀਆਂ ਨੇ, ਵੇਖੋ ਕਿੱਦਾਂ ਇੱਕ ਦੂਜੇ ਦੇ ਨਾਲ ਲੈਣ ਦੇਣ ਕਰਦੇ ਨੇ, ਤੇ ਬਹੁਤ ਕੁੱਲ ਮਿਲਾ ਕੇ ਵਧੀਆ।
ਜੀ, ਵਧੀਆ।
ਹਾਂ ਜੀ, ਬਹੁਤ ਵਧੀਆ ਤਿਉਹਾਰ ਹੈ।
ਕਿੰਨੇ ਕੁ ਦਿਨ ਤੁਸੀਂ ਇੱਥੇ ਰੁਕਦੇ ਹੋ ਫਿਰ ਇਹ ਨਜ਼ਾਰਾ ਦੇਖਣ ਲਈ?
ਮੈਂ ਤਾਂ ਸਹੀ ਪੁੱਛੋ ਸਹੀ ਇੱਥੇ ਹੁੰਦਾ ਹੈ, ਆਪਣਾ ਦੇਗ ਦਾ ਅੱਡਾ ਹੈ, ਹਾਂਜੀ, ਸ਼ਰਦਾਈ ਦਾ, ਤੇ ਆਪਾਂ ਇੱਥੇ ਹੀ ਹੁੰਦੇ ਹਾਂ, ਇਹਨਾਂ ਦੇ ਵਿੱਚ ਹੀ ਰਹੀਦਾ।
ਅੱਛਾ ਜੀ, ਅੱਛਾ, ਵਾਹ ਜੀ ਵਾਹ,
ਕਿਉਂ ਹੁਣ ਸਾਰੇ ਤੇ ਸੱਜਣ ਮਿੱਤਰ ਨੇ, ਇਹ ਵੀ ਸਾਰੇ ਇੱਥੇ ਹੀ ਰਹਿੰਦੇ ਨੇ, ਤਾਂ ਸਾਂਝ ਸਾਂਝ ਜੀ ਬਿਲਕੁਲ, ਕੋਈ ਇਹੋ ਜਿਹੀ ਕੋਈ ਦੋ ਰਾਏ ਨਹੀਂ ਹੈਗੀ।
ਅੱਛਾ, ਸਾਰਿਆਂ ਦੇ ਨਾਲ ਸਾਂਝ ਤੁਹਾਡੀ ਵਧੀਆ ਹੈ।
ਇਹ ਸਾਨੂੰ ਕਦੀ ਮਾੜਾ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਨਹੀਂ ਕਹਿੰਦੇ ਹੈਗੇ।
ਵਾਹ ਜੀ ਵਾਹ।
ਵਾਹ।
ਤਾਂ ਇਹ ਤਸਵੀਰਾਂ ਦੇਖ ਕੇ ਅ, ਦਿਲ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਆਂਦਾ ਹੋਊਗਾ ਨਾ ਕਿ ਕਿਤੇ ਨਾ ਕਿਤੇ ਕਈ ਵਾਰੀ ਵੀਡੀਓਜ਼ ਵਾਇਰਲ ਹੋ ਜਾਂਦੀਆਂ, ਮੰਦਾ ਚੰਗਾ ਬੋਲਿਆ ਜਾਂਦਾ ਲੋਕਾਂ ਨੂੰ, ਪਰ ਜੇ ਕਹਿੰਦੇ ਅਸਲੀ ਤਸਵੀਰ ਦੇਖਣੀ ਇੱਥੇ ਆਓ।
ਵੇਖੋ ਜੀ, ਐਡਾ ਵੱਡਾ ਸਿਟੀ ਹੈ, ਛਿੱਟ ਪੁੱਟ ਘਟਨਾਵਾਂ ਨੂੰ ਛੱਡ ਕੇ ਇੱਕ ਉਹ ਐਡਾ ਵੱਡਾ ਸਿਟੀ ਤੋਂ ਕੋਈ ਮਾੜੀ ਮੋਟੀ ਗੱਲਾਂ ਤਾਂ ਹੋ ਹੀ ਜਾਂਦੀਆਂ, ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਸਾਰਿਆਂ ਨੂੰ ਮਾੜਾ ਕਹੀਏ ਤੇ ਇਹ ਤਾਂ ਬਹੁਤ ਮਾੜੀ ਗੱਲ ਆ।
ਹੂੰ ਹਾਂ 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 ਹੂੰ ਜੀ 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 ਜੀ
ਮੈਂ ਇਸ ਨਾਲ ਸਹਿਮਤ ਨਹੀਂ ਆ। ਬਾਕੀ ਕੁੱਲ ਮਿਲਾ ਕੇ ਵਧੀਆ, ਸਾਰਿਆਂ ਦਾ ਪ੍ਰੇਮ ਆ।
ਜੀ।
ਹਰ ਸਾਲ ਵਾਂਗੂ ਮੈਂ ਕਈ ਸਾਲਾਂ ਤੋਂ ਵੇਖਦਾ ਹੁੰਦਾ, ਠੀਕ ਹੈ, ਬਹੁਤ ਅੱਛੇ ਨੇ, ਪ੍ਰੇਮ ਭਾਵਨਾ ਸਾਰਿਆਂ ਦਾ।
ਅੱਛਾ ਜੀ। ਅੱਛਾ, ਜਦੋਂ ਪਾਣੀ 'ਚ ਫਿਰ ਖੜੇ ਹੁੰਦੇ, ਤੁਸੀਂ ਵੀ ਗਏ ਕਦੇ ਦੇਖਣ ਕਿ ਦੇਖੀਏ ਤਾਂ ਸਹੀ ਕਿ ਕਿੰਨੀ ਕੀ ਸ਼ਰਧਾ ਹੈ ਨਾ, ਇੰਨੇ ਘੰਟੇ ਪਾਣੀ 'ਚ ਖੜੇ ਹੋ ਜਾਂਦੇ ਆ।
ਹਾਂਜੀ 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 ਮੈਂ ਆਪਾਂ ਉਰਲੀ ਸਾਈਡ ਹੁੰਨੇ ਆ ਜਾਲੀ ਤੋਂ, ਇਹ ਪਰਲੀ ਸਾਈਡ ਹੁੰਦੇ ਨੇ। ਆਪਾਂ ਦੇਖਦੇ ਹਾਂ, ਠੰਡ ਐਤਕੀ ਤਾਂ ਹੈ ਨਹੀਂ ਗੀ, ਲੇਕਿਨ ਪਿਛਲੀ ਸਾਰੀ ਤਾਂ ਬਹੁਤ ਠੰਡ ਸੀਗੀ।
ਅੱਛਾ। ਹੂੰ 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 ਹੂੰ।
ਤਾਂ ਦਿਲ ਚ ਆਉਂਦਾ ਸੀ ਯਾਰ ਕਿੰਨੀ ਸ਼ਰਧਾ ਵੇਖੋ, ਪੈਰਾਂ ਤੇ ਖੜ ਕੇ ਲੇਡੀਜ਼ ਨੇ ਟੋਕਰੇ ਅੱਗੇ ਰੱਖਿਆ, ਚੱਲਦੇ ਪਾਣੀ 'ਚ ਖੜੇ ਰਹਿਣਾ ਲੰਮਾ ਟਾਈਮ।
ਵਾਹ। ਅੱਛਾ, ਉਹ ਵੀ ਤੁਹਾਨੂੰ ਯਾਦ ਆਂਦਾ ਹੋਣਾ ਹੈ ਨਾ ਕਿ ਇੱਕ ਪਾਸੇ ਇੱਕ ਉਹ ਮਾਂ ਸੀ ਜਿਹੜੀ ਠੰਡੇ ਬੁਰਜ ਦੇ ਉੱਤੇ ਹੈ ਨਾ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੀ ਸੀ।
ਹਾਂਜੀ ਹਾਂਜੀ ਹਾਂਜੀ, ਕਿਉਂ ਨਹੀਂ, ਕਿਉਂ ਨਹੀਂ, ਬਿਲਕੁਲ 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 ਬਿਲਕੁਲ
ਇੱਕ ਇਹ ਮਾਵਾਂ ਨੇ, ਭੈਣਾਂ ਨੇ ਜਿਹੜੀਆਂ ਹੈ ਨਾ ਸੂਰਜ ਨੂੰ ਅਰਘ ਦੇਣ ਲਈ ਪਾਣੀ 'ਚ ਖੜੀਆਂ ਨੇ, ਬਿਲਕੁਲ ਸੇਮ ਜੀ ਨਹੀਂ ਫੀਲਿੰਗ ਆਂਦੀ?
ਬਿਲਕੁਲ ਬਿਲਕੁਲ ਜੀ। ਇਹ ਵੇਖੋ ਜੀ, ਇਸਤਰੀ ਨਾਰੀ ਇੱਕ ਜਾਤ ਆ, ਉਹ ਵੀ ਮਾਤਾ ਸਾਡੀ ਸੀ, ਕੁਰਬਾਨੀ ਦਿੱਤੀ ਉਹਨਾਂ ਨੇ, ਤੇ ਇਹ ਵੀ ਨਾਰੀ ਦਾ ਰੂਪ ਆ, ਇਹ ਵੀ ਮਾਤਾਵਾਂ ਨੇ, ਭੈਣਾਂ ਨੇ।
ਜੀ। ਹੂੰ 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 ਹੂੰ
ਉਹ ਛੋਟੀ ਆ ਤਾਂ ਭੈਣ ਆ, ਵੱਡੀ ਆ ਤਾਂ ਵੱਡੀ ਭੈਣ ਕਹਿ ਲਓ, ਜੇ ਉਸ ਤੋਂ ਵੀ ਵੱਡੀ ਆ ਮੇਰੇ ਵਾਂਗੂ ਆ ਤਾਂ ਮਾਤਾ ਕਹਿ ਦਿਓ ਜਾਂ ਬਾਪੂ ਕਹਿ ਦਿਓ, ਬਸ ਇੰਨੇ ਕੀ ਹੋ ਸਕਦਾ।
ਹੂੰ ਜੀ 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 ਜੀ।
ਤੇ ਵਧੀਆ ਚੰਗਾ ਇਹਨਾਂ ਦਾ ਸਿਸਟਮ ਵਧੀਆ ਬਣਾਇਆ ਇਹਨਾਂ ਨੇ।
ਅੱਛਾ, ਕਦੇ ਤੁਸੀਂ ਫਿਰ ਤੁਹਾਨੂੰ ਪ੍ਰਸ਼ਾਦ ਵਗੈਰਾ ਦਿੰਦੇ ਨੇ ਵਾਕੇ ਕਿ ਲਓ ਜੀ?
ਨਹੀਂ, ਪ੍ਰਸ਼ਾਦ ਪ੍ਰਸ਼ਾਦ ਪ੍ਰਸ਼ੂਦ ਤੇ ਕੋਈ ਨਹੀਂ ਦਿੰਦੇ, ਕੰਜੂਸ ਨੇ ਇਸ ਗੱਲੋਂ ਦੇ। ਇਹ ਤਾਂ ਕੋਲ ਮੇਰੇ ਚਾਹ ਪੀ, ਕੋਲ ਚਾਹ ਪੀ ਜਾਂਦੇ, ਕਦੀ ਇਹ ਨਹੀਂ ਕਹਿੰਦੇ ਬਾਬਾ ਜੀ ਚਾਹ ਪੀ ਲਓ।
ਅੱਛਾ
ਬਾਕੀ ਵੈਸੇ ਜਿਹੜੇ ਇੱਥੇ ਲੋਕ ਆਉਂਦੇ ਜਾਂਦੇ ਨੇ, ਮਿਲਦੇ ਨੇ, ਬਹੁਤ ਰਿਸਪੈਕਟ ਮਿਲਦੀ ਹੈ।
ਅੱਛਾ
ਰਾਤੀ ਮੈਡਮ ਆਈ ਆ, ਮੈਨੂੰ ਡੱਬਾ ਦੇ ਕੇ ਗਈ ਆ ਮਠਿਆਈ ਦਾ, ਮੈਨੂੰ ਬਾਣੇ ਦੇ ਕੇ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ, ਰਿਸਪੈਕਟਫੁੱਲ ਆ ਲੋਕ ਆਉਂਦੇ ਨੇ, ਚਾਹੇ ਉਹ ਕਿਸੇ ਵੀ ਬਰਾਦਰੀ ਨੂੰ ਬਿਲੋਂਗ ਕਰਦਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਦੀ ਪੁੱਛਿਆ ਵੀ ਤੂੰ ਕਿਸ ਬਰਾਦਰੀ ਚੋਂ ਹੈ।
ਅੱਛਾ। ਵਾਹ ਜੀ ਵਾਹ। ਅੱਛਾ, ਲੋਕ ਆਉਂਦੇ ਨੇ ਤੁਹਾਡੇ ਕੋਲ? ਹਾਂ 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 ਹਾਂ।
ਬਾਕੀ ਜਿਹੜਾ ਪਿਆਰ ਕਰਦਾ ਉਹਦੇ ਨਾਲ ਪਿਆਰ ਦੁੱਗਣਾ, ਇੱਕ ਕਦਮ ਚੱਲਦਾ ਆਪਾਂ ਦਸ ਚੱਲਦੇ ਆ।
ਅੱਛਾ
ਤਾਂ ਹੈ ਵਧੀਆ ਇਲਾਕਾ ਵੀ ਵਧੀਆ, ਏਰੀਆ ਵਧੀਆ, ਤੇ ਇੱਥੇ ਰਹਿਣ ਵਾਲੇ ਵੀ ਵਧੀਆ ਹੀ ਹੋਣਗੇ।
ਅੱਛਾ, ਇੱਕ ਨਜ਼ਾਰਾ ਬੜਾ ਸਵੇਰੇ ਪੇਸ਼ ਹੁੰਦਾ ਹੈ, ਤੁਸੀਂ ਵੀ ਦੇਖਿਆ ਹੋਊਗਾ। ਵੈਸੇ ਸਵੇਰੇ ਤੱਕ ਰੁਕਦੇ ਹੋ ਤੁਸੀਂ ਕਿ ਨਹੀਂ?
ਹਾਂਜੀ ਹਾਂਜੀ, ਮੈਂ ਸਵੇਰੇ ਛੇ ਵਜੇ ਹੁੰਦਾ ਇੱਥੇ।
ਛੇ ਵਜੇ ਹੁੰਦੇ ਹੋ।
ਹਾਂਜੀ
ਤੇ ਇੱਕ ਨਜ਼ਾਰਾ ਬੜਾ ਪੇਸ਼ ਹੁੰਦਾ ਜਦੋਂ ਆਖਰੀ ਦਿਨ ਹੁੰਦਾ ਹੈ ਤੇ ਸਾਰੇ ਦੀਵਾ ਜਗਾ ਕੇ ਟੇਬਲਾਂ ਦੇ ਉੱਤੇ ਟੇਬਲ ਲੱਗਦੇ ਨੇ ਨਹਿਰ ਦੇ ਅੰਦਰ, ਫਰੂਟ ਸਾਰੇ ਰੱਖੇ ਹੁੰਦੇ ਨੇ, ਕਹਿੰਦੇ ਕੁਝ ਸੌ ਤੋਂ ਵੱਧ ਫਰੂਟ ਨੇ ਜਿਹੜੇ ਮਾਤਾ ਨੂੰ ਲੱਗਦੇ ਆ, ਤੇ ਉਹ ਇੱਕ ਅਲੌਕਿਕ ਨਜ਼ਾਰਾ ਦੇਖ ਕੇ ਤੁਹਾਡੇ ਮਨ ਦੇ ਵਿੱਚ ਕੀ ਆਉਂਦਾ ਹੈ ਜਿਹੜਾ ਉਹ ਸਵੇਰੇ ਸਵੇਰੇ ਪੇਸ਼ ਹੁੰਦਾ ਹੈ?
ਹਾਂਜੀ ਹਾਂਜੀ। ਉਹ ਵੇਖੋ ਜੀ, ਇੱਕ ਤਾਂ ਇਹਨਾਂ ਦੇ ਗੀਤ ਚੱਲਦੇ ਆ, ਚਲੋ ਸਾਡੀ ਸਮਝ ਤਾਂ ਨਹੀਂ ਆਉਂਦਾ, ਪਰ ਉਹ ਮਈਆ ਮਈਆ ਕਰਕੇ ਜਦੋਂ ਕਰਦੇ ਆ ਤਾਂ ਪਤਾ ਲੱਗਦਾ ਵੀ ਮਾਂ ਦੇ ਉੱਪਰ ਗੀਤ ਹੈ, ਤੇ ਸੋਹਣਾ ਲੱਗਦਾ।
ਹਾਂਜੀ, ਥੋੜੀ ਬਹੁਤ ਸਮਝ ਆ ਗਈ ਹੋਣੀ ਕਿ ਨਹੀਂ ਹਲੇ? ਹਾਂ ਹਾਂ ਹਾਂ।
ਦੀਪਕ ਜਗਦੇ ਆ ਅੰਦਰਲੀ ਸਾਈਡ ਵੀ, ਬਾਹਰਲੀ ਸਾਈਡ ਵੀ।
ਅੱਛਾ, ਗੀਤਾਂ ਦੀ ਇੱਕ ਚੰਗੀ ਗੱਲ ਇਹ ਹੈ ਕਿ ਭਾਵੇਂ ਬੋਲ ਨਾ ਸਮਝ ਆਣ, ਪਰ ਉਹਦੀ ਧੁਨ, ਉਹਦਾ ਉਹਦਾ ਇਮੋਸ਼ਨ ਸਮਝ ਆ ਜਾਂਦਾ
ਤੁਹਾਨੂੰ ਸਮਝ ਆ। ਬਿਲਕੁਲ ਬਿਲਕੁਲ ਜੀ, ਜਿਹੜੀ ਉਹਨਾਂ ਦੀ ਅੰਦਰੋਂ ਸਮਝਣ ਵਾਲੀ ਚੀਜ਼ ਆ ਨਾ, ਉਹ ਨਿਕਲਦੀ ਆ, ਆਪਣੇ ਦਿਲ ਨੂੰ ਕਿਤੇ ਨਾ ਕਿਤੇ ਦੱਸਦੀ ਆ ਵੀ ਹਾਂ ਮੈਂ ਆਹ ਚੀਜ਼ ਬੋਲ ਰਹੀ ਹਾਂ।
ਜੀ। ਮਤਲਬ ਭਾਵਨਾਵਾਂ ਦੀ ਕੋਈ ਲੈਂਗੁਏਜ ਨਹੀਂ ਹੁੰਦੀ, ਧਰਮ ਦੀ ਕੋਈ ਲੈਂਗੁਏਜ ਨਹੀਂ ਹੁੰਦੀ
ਕੋਈ ਲੈਂਗੁਏਜ ਨਹੀਂ ਜੀ ਇਹਦੇ 'ਚ, ਕੋਈ ਦੋ ਰਾਏ ਨਹੀਂ। ਵੇਖੋ ਜੀ, ਆਪਾਂ ਇਨਸਾਨ ਆ, ਇਨਸਾਨੀਅਤ ਦੇ ਨਾਤੇ ਆਪਾਂ ਸਭ ਨੂੰ ਪਿਆਰ ਕਰਨਾ, ਸਾਨੂੰ ਸਾਡੇ ਗੁਰੂ ਵੀ ਕਹਿ ਗਏ ਨੇ ਕਿ ਵੀ ਸਭ ਨਾਲ ਪਿਆਰ ਕਰੋ, ਚਾਹੇ ਉਹ ਅ, ਕਿਸੇ ਵੀ ਧਰਮ ਦਾ, ਸਭ ਨਾਲ ਪਿਆਰ ਕੀਤਾ ਸਾਡੇ ਗੁਰੂਆਂ ਨੇ, ਸਾਨੂੰ ਉਹੀ ਸਿੱਖ ਮਿਲੀ, ਅਸੀਂ ਵੀ ਕਰਾਂਗੇ।
ਜੀ। ਹੂੰ ਹੂੰ ਹੂੰ
ਹਾਂ, ਮਾੜੇ ਅਨਸਰ ਨੇ, ਉਹਨਾਂ ਦਾ ਨਾਸ ਕਰਾਂਗੇ, ਇਹ ਵੀ ਨਾਲ ਗੱਲ।
ਤਾਂ ਦੇਖ ਰਹੇ ਹੋ ਤੁਸੀਂ ਕੁਝ ਇੱਥੇ ਅ, ਜਿਵੇਂ ਕੁਝ ਗੱਲਾਂ ਇਹ ਕਹਿੰਦੇ। ਬਹੁਤ ਬਹੁਤ ਧੰਨਵਾਦ ਬਾਪੂ ਜੀ। ਤਾਂ ਦੇਖ ਸਕਦੇ ਹੋ ਕਿ ਅ, ਹਰ ਇੱਕ ਅ, ਲੋਕ ਜਿਹੜੇ ਨੇ ਪਹੁੰਚ ਰਹੇ ਨੇ ਤੇ ਅੱਜ ਦੇ ਇਸ ਦਿਨ ਨੂੰ ਕਿਸ ਤਰੀਕੇ ਦੇ ਨਾਲ ਅੱਜ ਕਹਿੰਦੇ ਇਸ ਖਰੀਦਦਾਰੀ ਕੀਤੀ ਜਾਂਦੀ ਹੈ ਤੇ ਫਿਰ ਇਹ ਛੱਬੀ, ਸਤਾਈ, ਅਠਾਈ ਜਿਹੜਾ ਤਿੰਨ ਦਿਨ ਇਹ ਸਾਰਾ ਪਰਵ ਜਿਹੜਾ ਕੀਤਾ ਜਾਊਗਾ। ਤੁਸੀਂ ਦੇਖਦੇ ਰਹੋ now India Punjabi, ਮੈਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਮਨਜੋਤ ਦੇ ਨਾਲ।